ਜੋ ਬੋਲੇ ਸੋ ਨਿਰਭੈ। ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਗਲੀ ਗਲੀ
ਧਰਮ ਕਾ ਪ੍ਰਕਾਸ਼ ਹੋ, ਪ੍ਰਕਾਸ਼।
ਗਲੀ ਗਲੀ ਸੇ ਆਈ ਆਵਾਜ਼।
ਜੈ ਵਾਲਮੀਕੀ, ਜੈ ਰਵਿਦਾਸ।
ਜੀ ਮਹਾਰਾਜ ਜੀ, ਅੱਜ ਡੀਸੀ ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਸਮੁੱਚੇ ਸਮਾਜ ਦੇ ਵਿੱਚ ਇੱਕ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਆ ਜਨਰਲ ਮੈਨੇਜਰ ਜਿਹੜਾ ਪਾਵਨ ਵਾਲਮੀਕੀ ਤੀਰਥ ਸ਼੍ਰੀ ਕੁਰਸ਼ਰਾਜ ਜੀ, ਉਹਨਾਂ ਦੀਆਂ ਸੇਵਾਵਾਂ ਯਕਦਮ ਜਿਹੜੀਆਂ ਖਤਮ ਕਰ ਦੇਣੀਆਂ, ਇਸ ਤਰ੍ਹਾਂ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਗੁੱਸਾ ਆ ਗਿਆ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਸਨ, ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਬਹੁਤ ਸ਼ਲਾਘਾਯੋਗ ਸਨ। ਜੇ ਕੋਈ ਇਨਸਾਨ ਕਹਿੰਦਾ ਹੈ ਕਿ ਮੈਂ ਸੰਪੂਰਨ ਸਾਰੇ ਕਾਰਜ ਕਰ ਸਕਦਾ ਹਾਂ, ਮੈਂ ਉਹਨਾਂ ਨੂੰ ਸਮਝਦਾ ਉਹਦੀ ਵੱਡੀ ਗਲਤੀ ਹੈ, ਕਿਉਂਕਿ ਇਨਸਾਨ 'ਚ ਥੋੜੀਆਂ ਬਾਤੀਆਂ ਜੇ ਕਮੀਆਂ ਆ ਤੇ ਉਹ ਪਰਿਵਾਰਕ ਲੈਵਲ ਤੇ ਜਿਹੜੀਆਂ ਆਪਣਾ ਹੱਲ ਕੀਤੀਆਂ ਜਾ ਸਕਦੀਆਂ ਸੀ, ਪਰ ਇਹਨਾਂ ਨੇ ਜਿਹੜਾ ਆ ਉਹਨੂੰ ਟਰਮੀਨੇਟ ਕਰਾਉਣ ਲਈ ਬਹੁਤ ਜ਼ਿਆਦਾ ਜਿਹੜਾ ਜ਼ੋਰ ਲਾਇਆ ਆ। ਇਸ ਕਰਕੇ ਮੇਰੀ ਅਪੀਲ ਆ ਪੰਜਾਬ ਸਰਕਾਰ ਨੂੰ, ਅਸੀਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਵੀ ਇੱਕ ਮੰਗ ਪੱਤਰ ਦੇ ਰਾਮ- ਰਾਹੀਂ ਅਠਾਰਾਂ ਜਥੇਬੰਦੀਆਂ ਨੇ ਜਿਹੜਾ ਆ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਆ ਉਹਨਾਂ ਦੀਆਂ ਸੇਵਾਵਾਂ ਨੂੰ ਤੁਰੰਤ ਜਿਹੜਾ ਬਹਾਲ ਕੀਤਾ ਜਾਵੇ ਤੇ ਉਹਨਾਂ ਨੂੰ ਵਾਪਸ ਜਿਹੜਾ ਜੀਐਮ ਪਦ ਤੇ ਨਿਯੁਕਤ ਕੀਤਾ ਜਾਵੇ, ਤਾਂ ਜੋ ਉਹਨਾਂ ਦੀਆਂ ਸੇਵਾਵਾਂ ਜਿਹੜੀ ਆ ਸਮਾਜ ਪੂਰਾ, ਕਿਉਂਕਿ ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਆ ਰੋਸ ਦੀ ਲਹਿਰ ਜਾ ਰਹੀ ਆ। ਤੇ ਇਸ ਕਰਕੇ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਬਹਾਲ ਕਰਨ ਦੇ ਵਿੱਚ ਢਿੱਲ ਕੀਤੀ ਤੇ ਦਸ ਮਾਰਚ ਨੂੰ ਜਿਹੜਾ ਆ ਉਹ ਵੱਡੇ ਪੱਧਰ ਤੇ ਪੰਜਾਬ ਬੰਦ ਦੀ ਜਿਹੜੀ ਆ ਉਹ ਕਾਲ ਦਿੱਤੀ ਜਾ ਰਹੀ।
ਮਹਾਰਾਜ ਜੀ, ਅ, ਪਰ ਜੀਐਮ ਵੱਲੋਂ ਹਮੇਸ਼ਾ ਕੰਪਲੇਂਟਾਂ ਗਈਆਂ ਜਾਂਦੀਆਂ, ਉਸ ਪਾਸੇ ਕਹਿੰਦੇ ਉਹਨਾਂ ਨੂੰ।
ਮੈਂ ਦੱਸਣਾ ਚਾਹੁੰਦਾ, ਵੇਖੋ ਕਿ ਕੰਪਲੇਂਟਾਂ ਅਸੀਂ ਵੀ ਜਦੋਂ ਉੱਥੇ ਸੀਗੇ ਕੁਛ ਜਗ੍ਹਾ ਕੰਪਲੇਂਟਾਂ ਗਈਆਂ ਹੋ ਸਕਦੀਆਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਆ ਨਾ ਕਿ ਉਹਨਾਂ ਦੀਆਂ ਕਾਰਜਾਂ ਨੂੰ ਭੁੱਲ ਜਾਈਏ। ਉਹਨਾਂ ਵੱਲੋਂ ਉਹਨਾਂ ਦੇ ਕਾਰਜਕਾਲ ਦੌਰਾਨ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਕਿ ਉਹਨਾਂ ਦੇ ਕਾਰਜਕਾਲ ਦੌਰਾਨ ਜਿਹੜਾ ਆ ਉਹ ਸ਼ਰਾਈਨ ਬੋਰਡ ਦੇ ਪਾਵਨ ਵਾਲਮੀਕੀ ਤੀਰਥ ਨੂੰ ਸਥਲ ਦੇ ਜਿਹੜੇ ਆ ਉਹ ਬੋਰਡ ਲੱਗੇ, ਜਿਹੜੇ ਸਰਕਾਰੀ ਬੋਰਡ ਆ, ਉਹਨਾਂ ਦੇ ਕਾਰਜ ਸਾਰ ਅਨੁਸਾਰ ਜਿਹੜਾ ਆ ਉੱਥੇ ਪ੍ਰਸ਼ਾਦ ਦੀ ਪਰੰਪਰਾ ਜਿਹੜੀ ਆ ਉਹ ਮੁੱਦਤਾਂ ਤੋਂ ਜਿਹੜੀ ਬੰਦ ਸੀਗੀ ਉਹ ਚਾਲੂ ਗਈ ਕੀਤੀ ਗਈ। ਉੱਥੇ ਜਿਹੜੀ ਆ ਸਰੋਵਰ ਆਰਤੀ, ਉੱਥੇ ਜਿਹੜੀ ਡੇਲੀ ਆਰਤੀ, ਉਹ ਜਿਹੜੀਆਂ ਉਹ ਜਿਹੜੇ ਆ ਕਸ਼ੁਰਾਜ ਜਿਹੜੇ ਆ ਜੀਐਮ ਉਹਨਾਂ ਦੀ ਕਰਕੇ ਹੋਈਆਂ। ਜੇ ਆਪਾਂ ਸ- ਕੀ ਕਰਦੇ ਉਹਨਾਂ ਦੀਆਂ ਜਿਹੜੀਆਂ ਬੁਰਾਈਆਂ ਚੈੱਕ ਕਰੀ ਜਾ ਰਹੇ, ਉਹਨਾਂ ਦੀਆਂ ਅੱਛਾਈਆਂ ਵੀ ਤੇ ਵੇਖੀਏ ਨਾ। ਆਪਾਂ ਸਾਰਾ ਸਮਾਜ ਉਹਨਾਂ ਦੀਆਂ ਬੁਰਾਈਆਂ ਹੀ ਦੇਖੀ ਜਾ ਰਿਹਾ, ਪਰ ਉਹਨਾਂ ਦੀਆਂ ਅੱਛਾਈਆਂ ਦੇਖੋ, ਉਹਨਾਂ ਵੱਲੋਂ ਕੀਤੇ ਗਏ ਕਾਰਜਾਂ ਦੇ ਉੱਤੇ ਸਾਨੂੰ ਜਿਹੜਾ ਮੰਥਨ ਕਰਨ ਦੀ ਜ਼ਰੂਰਤ ਆ। ਇਹ ਨਹੀਂ ਹੈ ਕਿ ਆਪਾਂ ਉਹ ਸਾਰੇ ਜਾਣੇ ਉਹਨਾਂ ਦੇ ਅੰਗੇਸਟ ਜਿਹੜਾ ਆ ਉਹ ਸਿਰਫ ਇੱਕ ਅੱਧਾ ਧੜਾ ਹੋ ਸਕਦਾ, ਪਰ ਇੱਥੇ
ਕਿੰਨੀਆਂ ਜਥੇਬੰਦੀਆਂ ਆਈਆਂ ਤੇ ਕਿੱਥੋਂ ਕਿੱਥੋਂ?
ਇੱਥੇ ਜੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲ ਰਹੀ ਆ, ਰੋਸ ਹੈ ਸਾਰੇ ਸਾਰੇ ਪੰਜਾਬ ਦਾ ਸਮਰਥਨ ਹੋਣ ਦੇ ਨਾਲ ਅਸੀਂ ਜਿਹੜਾ ਆ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ, ਕਿਉਂਕਿ ਅੰਮ੍ਰਿਤਸਰ ਦਾ ਮਸਲਾ ਹੈ ਤੇ ਜ਼ਿਲ੍ਹਾ ਜਿਹੜਾ ਆ ਡੀਸੀ ਆ ਉਹ ਉੱਥੋਂ ਦੇ ਜਿਹੜੇ ਆ ਪ੍ਰਬੰਧਕ ਨੇ, ਸੇਵਾਦਾਰ ਨੇ ਨਾਲ, ਤੇ ਉਹਨਾਂ ਨੂੰ ਇਸ ਕਰਕੇ ਮੰਗ ਕੀਤੀ ਗਈ ਹੈ। ਬਾਕੀ ਸਾਰੀਆਂ ਜਿਹੜੀ ਅੰਮ੍ਰਿਤਸਰ ਦੀਆਂ ਸਾਰੀਆਂ ਜਿੰਦਾ ਦਿਲ ਜਥੇਬੰਦੀਆਂ, ਜਿਹੜੀਆਂ ਅਠਾਰਾਂ ਜਥੇਬੰਦੀਆਂ, ਉਹਨਾਂ ਦਾ ਜਿਹੜਾ ਅੱਜ ਅਹ, ਮ, ਜਿਹੜਾ ਆ ਡੀਸੀ ਨੂੰ ਮੰਗ ਕੀਤੀ ਹੈ। ਇਹਦੇ ਨਾਲ ਨਾਲ ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਬਾਲ ਯੋਗੀ ਜਿਹੜੇ ਉੱਗੀ ਵਾਲੇ ਆ, ਉਹਨਾਂ ਨੇ ਵੀ ਅਤੇ ਹੋਰ ਸੰਤ ਮਹਾਂਪੁਰਸ਼ਾਂ ਤੇ ਜਲੰਧਰ ਤੋਂ ਆਏ ਜਿਹੜੇ ਆ ਅਹ, ਜਥੇਬੰਦੀਆਂ ਨੇ ਵੀ ਜਿਹੜੀ ਆ ਮੰਗ ਕੀਤੀ ਹੈ। ਜੈ ਵਾਲਮੀਕੀ।